ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਰਿਸ਼ਤਿਆਂ ਦੀ। ਹਰ ਵਿਅਕਤੀ ਆਪਸ ਵਿੱਚ ਕਿਸੇ ਨਾ ਕਿਸੇ rishte ਵਿੱਚ ਜੁੜਿਆ ਹੁੰਦਾ ਹੈ, ਜਿਵੇਂ ਤਾਇਆ ਤਾਈ, ਚਾਚਾ ਚਾਚੀ, ਭੈਣ ਭਰਾ, ਦੋਸਤ ਮਿੱਤਰ, ਮਾਤਾ ਪਿਤਾ ਅਤੇ ਹੋਰ ਵੀ ਬਹੁਤ ਸਾਰੇ rishte। ਜਿੱਥੇ rishte ਹੁੰਦੇ ਹਨ, ਉੱਥੇ ਮਨ ਮੁਟਾਵ ਵੀ ਅਕਸਰ ਹੋ ਜਾਂਦੇ ਨੇ, ਅਕਸਰ ਗਲਤਫਹਿਮੀਆਂ ਹੋ ਜਾਂਦੀਆਂ ਨੇ ਅਤੇ rishte ਤਿੜਕਣ ਲੱਗਦੇ ਨੇ। ਦੋਸਤੋ, ਕਿਸੇ ਨੇ ਠੀਕ ਹੀ ਕਿਹਾ ਕਿ ਸ਼ੀਸ਼ਾ ਅਤੇ rishte ਬੜੇ ਨਾਜ਼ੁਕ ਹੁੰਦੇ ਨੇ। ਸ਼ੀਸ਼ਾ ਗਲਤੀ ਨਾਲ ਟੁੱਟ ਜਾਂਦਾ ਅਤੇ rishte ਗਲਤਫਹਿਮੀ ਨਾਲ। ਦੋਸਤੋ, ਅਕਸਰ ਦੇਖਿਆ ਹੋਏਗਾ, ਜਦੋਂ ਕਦੇ ਘਰ ਵਿੱਚ ਕੋਈ ਖੁਸ਼ੀ ਦਾ ਮਾਹੌਲ ਹੁੰਦਾ, ਜਨਮ ਦਿਨ ਦੀ ਪਾਰਟੀ ਹੁੰਦੀ ਹੈ ਜਾਂ ਵਿਆਹ ਸ਼ਾਦੀ ਦਾ ਮੌਕਾ ਹੁੰਦਾ, ਜਿਹੜਾ ਕੋਈ ਸਾਡੇ ਨਾਲ ਰੁੱਸਿਆ ਹੁੰਦਾ, ਜਿਸ ਦੇ ਨਾਲ ਮਨ ਮੁਟਾਵ ਹੋਇਆ ਹੁੰਦਾ, ਜਦੋਂ ਉਹ ਸਾਡੇ ਖੁਸ਼ੀ ਦੇ ਵਿੱਚ ਸ਼ਾਮਲ ਨਹੀਂ ਹੁੰਦਾ ਤਾਂ ਮਨ ਵਿੱਚ ਇੱਕ ਖਟਕਾ ਜਿਹਾ ਲੱਗਿਆ ਰਹਿੰਦਾ, ਇੱਕ ਚੀਸ ਜਿਹੀ ਉੱਠਦੀ ਰਹਿੰਦੀ ਹੈ। ਖੁਸ਼ੀ ਦਾ ਮਾਹੌਲ ਹੁੰਦੇ ਹੋਏ ਵੀ ਮਨ ਬੜਾ ਉਦਾਸ ਜਿਹਾ ਰਹਿੰਦਾ ਕਿ ਫਲਾਣਾ ਬੰਦਾ ਸਾਡੀ ਖੁਸ਼ੀ ਵਿੱਚ ਸ਼ਾਮਲ ਨਹੀਂ ਹੋਇਆ। ਇਸੇ ਤਰ੍ਹਾਂ ਦੋਸਤੋ, ਜਦੋਂ ਘਰ ਵਿੱਚ ਕੋਈ ਅਣਸੁਖਾਵੀਂ ਘਟਨਾ ਵਾਪਰ ਜਾਂਦੀ ਹੈ ਤਾਂ ਵੀ ਇਹੀ ਹੁੰਦਾ ਹੈ। ਦੋਸਤੋ, ਜ਼ਿੰਦਗੀ ਦੇ ਵਿੱਚ ਦੁੱਖ ਅਤੇ ਸੁੱਖ ਦੋਵੇਂ ਚੱਲਦੇ ਰਹਿੰਦੇ ਹਨ। ਦੋਵੇਂ ਜੀਵਨ ਦੇ ਦੋ ਪਹਿਲੂ ਹੁੰਦੇ ਨੇ, ਕਦੇ ਖੁਸ਼ੀ ਕਦੇ ਗਮ। ਜਦੋਂ ਕਦੇ ਘਰ ਦੇ ਵਿੱਚ ਗਮੀ ਦਾ ਮਾਹੌਲ ਹੁੰਦਾ ਤਾਂ ਵੀ ਅਸੀਂ ਦੇਖਦੇ ਹਾਂ ਕਿ ਫਲਾਣਾ ਬੰਦਾ ਸਾਡੇ ਗਮ ਵਿੱਚ ਸ਼ਾਮਲ ਨਹੀਂ ਹੋਇਆ, ਤਾਂ ਵੀ ਮਨ ਬੜਾ ਉਦਾਸ ਜਿਹਾ ਰਹਿੰਦਾ। ਸੋ ਦੋਸਤੋ, ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਰਿਸ਼ਤਿਆਂ ਦੀ ਡੋਰ ਨੂੰ ਮਜ਼ਬੂਤ ਬਣਾ ਕੇ ਰੱਖੋ। ਕਹਿੰਦੇ ਨੇ ਨਾ ਕਿ ਕੋਈ ਤਾਂ ਮੋਮ ਦੀ ਤਰ੍ਹਾਂ ਪਿਘਲ ਕੇ rishte ਨਿਭਾ ਲੈਂਦਾ ਅਤੇ ਕੋਈ ਅੱਗ ਬਣ ਕੇ ਰਿਸ਼ਤਿਆਂ ਨੂੰ ਜਲਾ ਦਿੰਦਾ। ਸਮਝਦਾਰੀ ਇਸੀ ਵਿੱਚ ਹੈ ਕਿ ਮਨ ਮੁਟਾਵ ਨੂੰ ਜਲਦੀ ਤੋਂ ਜਲਦੀ ਸੁਲਝਾ ਲਿਆ ਜਾਵੇ। ਜ਼ਿਆਦਾ ਵਧੀਆ ਇਹੀ ਹੈ ਕਿ ਪਹਿਲ ਤੁਸੀਂ ਆਪ ਹੀ ਕਰ ਲਓ। ਪਹਿਲੇ ਆਪ ਪਹਿਲੇ ਆਪ ਕਰਦਿਆਂ ਕਿਤੇ ਇਹ ਰਿਸ਼ਤਿਆਂ ਦੀ ਗੱਡੀ ਲੰਘਾ ਨਾ ਲਈਏ ਅਤੇ rishte ਸਾਡੇ ਹੱਥੋਂ ਖੁੰਝ ਜਾਣ। ਇੱਕ ਵਾਰ ਦੋਸਤੋ, ਰਿਸ਼ਤਿਆਂ ਦੇ ਵਿੱਚ ਤਰੇੜ ਪੈ ਗਈ ਨਾ, ਗੰਢ ਪੈ ਗਈ, ਤਾਂ ਅਸੀਂ ਜਿੰਨੇ ਮਰਜ਼ੀ rishte ਜੋੜ ਲਈਏ ਅਤੇ ਉਹ ਗੰਢ ਸਾਰੀ ਉਮਰ ਸਾਡੇ ਮਨ ਦੇ ਵਿੱਚ ਖਟਕਦੀ ਰਹੇਗੀ। ਕਹਿੰਦੇ ਨੇ rishte ਨਸ਼ਾ ਬਣ ਜਾਂਦੇ ਨੇ, rishte ਨਸ਼ਾ ਬਣ ਜਾਂਦੇ ਨੇ। ਕੋਈ ਕਹਿੰਦਾ rishte ਸਜ਼ਾ ਬਣ ਜਾਂਦੇ ਨੇ। rishte ਦਿਲ ਨਾਲ ਨਿਭਾਓ ਦੋਸਤੋ, ਇਹੀ rishte ਜਿਊਣ ਦੀ ਵਜ੍ਹਾ ਬਣ ਜਾਂਦੇ ਨੇ।
ਇਹ ਸੋਚਦਿਆਂ ਕਿ ਪਹਿਲ ਉਧਰੋਂ ਹੋਵੇ, ਦੂਜਾ ਸੋਚੇ ਕਿ ਪਹਿਲ ਉਧਰੋਂ ਹੋਵੇ। ਸਮਝਦਾਰੀ ਇਸ ਵਿੱਚ ਹੈ ਕਿ ਪਹਿਲ ਤੁਸੀਂ ਆਪ ਹੀ ਕਰ ਲਓ। ਦੋਸਤੋ, ਇਹ ਜ਼ਿੰਦਗੀ ਬੜੀ ਛੋਟੀ ਹੈ, ਇਸ ਨੂੰ ਜੇ ਆਪਣਿਆਂ ਨਾਲ ਹੀ ਜੀਵਿਆ ਜਾਵੇ ਤਾਂ ਬਹੁਤ ਵਧੀਆ। ਜੋ ਜਿਸ ਤਰ੍ਹਾਂ ਦਾ ਹੈ ਉਸ ਨੂੰ ਉਸੇ ਤਰ੍ਹਾਂ ਹੀ ਅਪਣਾ ਲਓ, rishte ਨਿਭਾਉਣੇ ਸੌਖੇ ਹੋ ਜਾਣਗੇ। ਦੋਸਤੋ, ਇਸੀ ਤਰ੍ਹਾਂ ਰਿਸ਼ਤਿਆਂ ਦੀ ਨਿੱਘ ਦਾ ਆਨੰਦ ਮਾਣੋ। ਪਰ ਕਹਿੰਦੇ ਨੇ ਨਾ ਕਿ ਅੱਜ ਕੱਲ੍ਹ ਸਮਾਂ ਹੀ ਕਿੱਥੇ ਹੈ rishte ਨਿਭਾਉਣ ਦਾ। ਸਭ ਆਪਣੇ ਆਪ ਦੇ ਵਿੱਚ ਹੀ ਮਸਤ ਨੇ, ਕਿਸੇ ਕੋਲ ਸਮਾਂ ਹੀ ਨਹੀਂ ਹੁੰਦਾ ਦੁੱਖ ਸੁੱਖ ਸਾਂਝਾ ਕਰਨ ਦਾ, ਇਕੱਠੇ ਬੈਠਣ ਦਾ, ਆਪਣਾ ਮਨ ਹਲਕਾ ਕਰਨ ਦਾ। ਅੱਜ ਕੱਲ੍ਹ ਦੀਆਂ ਸਥਿਤੀਆਂ ਨੂੰ ਤਾਂ ਦੇਖਦੇ ਹੋਏ ਇਹੀ ਕਿਹਾ ਜਾ ਸਕਦਾ ਕਿ ਉਂਗਲੀਆਂ ਹੀ ਨਿਭਾ ਰਹੀਆਂ ਨੇ rishte, ਜ਼ੁਬਾਨ ਨਾਲ rishte ਨਿਭਾਉਣ ਦਾ ਸਮਾਂ ਹੀ ਕਿੱਥੇ ਹੈ। ਸਭ ਟੱਚ 'ਚ ਬਿਜ਼ੀ ਨੇ, ਰਿਸ਼ਤਿਆਂ ਦੇ ਟੱਚ 'ਚ ਕੋਈ ਨਹੀਂ। ਦੋਸਤੋ, ਰਿਸ਼ਤਿਆਂ ਨੂੰ ਮਜ਼ਬੂਤ ਬਣਾ ਕੇ ਰੱਖੋ, ਰਿਸ਼ਤਿਆਂ ਦੇ ਨਿੱਘ ਦਾ ਆਨੰਦ ਮਾਣੋ। ਕਹਿਣ ਦਾ ਮਤਲਬ ਇਹ ਹੈ ਕਿ ਤੁਸੀਂ ਜ਼ਿੰਦਗੀ ਵਿੱਚ ਇਹ ਚੀਜ਼ ਅਪਣਾ ਕੇ ਜ਼ਰੂਰ ਦੇਖਿਓ, ਤਾਂ ਫਿਰ ਦੇਖਿਓ ਕਿ ਰਿਸ਼ਤਿਆਂ ਦੇ ਨਿੱਘ ਦਾ ਆਨੰਦ ਮਾਣਨ ਦਾ ਸਵਾਦ ਹੀ ਹੋਰ ਹੈ। ਵੀਡੀਓ ਪਸੰਦ ਆਈ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਸਤਿ ਸ਼੍ਰੀ ਅਕਾਲ।